Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਸਰਦੀ ਵਾਲੇ ਸੂਟ ਜੀ, ਪਸ਼ਮੀਨਾ, ਪਸ਼ਮੀਨੇ ਦੇ ਉੱਤੇ ਆ ਗਏ ਜੀ। ਇਹ ਆਲ ਓਵਰ ਸੂਟ ਵੀ ਆ ਗਏ ਇਹਦੇ ਵਿੱਚ। ਇਹ ਆਲ ਓਵਰ ਸੂਟ ਹੈ, ਨਾਲ ਸ਼ਾਲ ਹੈ ਜੀ ਇਹਦੇ ਵਧੀਆ। ਪੂਰਾ ਸਰਦੀ ਵਾਲੀ ਵੈਰਾਈਟੀ ਦੇ ਉੱਤੇ ਨਵੇਂ ਨਵੇਂ ਮਾਲ ਆ ਚੁੱਕੇ ਜੀ। ਆਲ ਓਵਰ ਸੂਟ ਦੇ ਨਾਲ ਸ਼ਾਲ, ਜਿਹੜਾ ਮਾਰਕੀਟ ਦੇ ਵਿੱਚ ਆਮ ਹੀ ਇਹ ਹਜ਼ਾਰ ਗਿਆਰਾਂ ਸੌ ਦਾ ਸੂਟ ਵਿਕਦਾ ਹੈਗਾ। ਸਾਡੇ ਕੋਲੇ ਸਰਦੀ ਵਾਲੀ ਵੈਰਾਈਟੀ ਦੇ ਵਿੱਚ ਸਾਰੇ ਨਵੇਂ ਰੰਗ ਆ। ਦੇਖੋ ਜੀ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰ ਹੈ ਜੀ। ਆਹ ਡਿਜ਼ਾਈਨ ਖੁੱਲਿਆ ਸੀਗਾ, ਚਾਰ ਕਲਰ ਇਹਦੇ ਵਿੱਚ ਹੋ ਗਏ। ਡਿਜ਼ਾਈਨ ਕੇ ਦੇਖੀ ਚੱਲੋ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਸਾਰੇ ਜੀ। ਆਲ ਓਵਰ ਸੂਟ ਹੈ ਜੀ, ਬਿਲਕੁਲ ਮੈਚਿੰਗ ਵੀ ਆ ਗਈ, ਆਲ ਓਵਰ ਵੀ ਹੈਗੇ ਇਹਦੇ ਵਿੱਚ। ਸਰਦੀ ਵਾਲੇ ਸਾਰੀ ਵੈਰਾਈਟੀ ਨਵੀਂ ਆ ਗਈ ਇਹ। ਆ ਦੇਖੋ, ਆਲ ਓਵਰ ਇੱਕੋ ਜਿਹਾ ਸੂਟ ਹੈ ਜੀ, ਪੰਜ ਮੀਟਰ ਆ ਹੈਗਾ, ਇਹਦੇ ਨਾਲ ਸ਼ਾਲ ਜੀ। ਰੇਟ ਕਰਤਾ ਸਿਰਫ ਸਾਢੇ ਛੇ ਸੌ ਰੁਪਏ ਦਾ, ਵਿਦ ਸ਼ਾਲ ਦੇ ਨਾਲ ਸਾਢੇ ਛੇ ਸੌ ਰੁਪਏ ਜੀ। ਰੰਗ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਏ ਹੋਏ ਸਾਰੇ ਦੇ ਵਿੱਚ ਜੀ। ਆ ਦੇਖੋ, ਰੰਗ ਡਿਜ਼ਾਈਨ ਬਹੁਤ ਆ ਗਏ ਜੀ, ਆਲ ਓਵਰ 'ਚ ਵੀ ਆ ਗਏ ਤੇ ਮੈਚਿੰਗ 'ਚ ਵੀ ਆ ਗਈ। ਸਰਦੀਆਂ ਦੀ ਵੈਰਾਈਟੀ ਹਰ ਕਿਸਮ ਦੀ ਫੁੱਲ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਆ ਲਓ ਜੀ, ਪਸ਼ਮੀਨੇ ਦਾ ਸੂਟ ਹੈ, ਆਲ ਓਵਰ ਸੂਟ ਹੈ ਜੀ, ਇੱਕੋ ਜਿਹਾ, ਨਾਲ ਸ਼ਾਲ ਇਹਦੇ। ਆ ਦੇਖੋ ਜੀ, ਨਾਲ ਦੇ ਡਿਜ਼ਾਈਨ ਵਾਲਾ ਸ਼ਾਲ ਬਿਲਕੁਲ। ਰੇਟ ਸਾਢੇ ਛੇ ਸੌ ਕਰਤਾ ਜੀ। ਸਾਢੇ ਛੇ ਸੌ ਰੁਪਏ ਦੇ ਵਿੱਚ ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਸਾਢੇ ਛੇ ਰੁਪਏ ਦਾ ਸੂਟ, ਸਾਢੇ ਛੇ ਸੌ ਰੁਪਏ ਦਾ ਫੈਂਸੀ ਸੂਟ ਹੈ ਵਧੀਆ। ਆ ਦੇਖੋ ਜੀ, ਇਹਦੇ ਵਿੱਚ ਮੈਚਿੰਗ ਵੀ ਆ ਗਈ। ਡਿਜ਼ਾਈਨਿੰਗ ਡਿਜ਼ਾਈਨਿੰਗ ਦੇਖੀ ਚਲੋ ਜੀ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋਗੇ, ਜਾਂ ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈਣ ਵਾਸਤੇ। ਡਿਜ਼ਾਈਨ ਆ ਦੇਖੋ, ਇਹ ਮੈਚਿੰਗ ਆ ਗਿਆ ਜੀ। ਪਸ਼ਮੀਨੇ ਦੀ ਸਲਵਾਰ ਹੈ ਜੀ ਨਾਲ, ਸਲਵਾਰ ਉਹ ਨਹੀਂ ਪਤਲੀ ਜੀ ਸਲਵਾਰ ਨਹੀਂ, ਪੂਰੀ ਵਧੀਆ ਪਸ਼ਮੀਨੇ ਦੀ ਸਲਵਾਰ ਹੈਗੀ ਨਾਲ। ਸਾਰੇ ਸਟੈਂਡਰਡ ਦੀਆਂ ਮਿੱਲਾਂ ਦੇ ਮਾਲ ਹੈ ਜੀ। ਆਹ ਦੇਖੋ ਨਾਲ ਸ਼ਾਲ, ਸ਼ਾਲ ਵੀ ਪੂਰਾ ਖੁੱਲ੍ਹਾ ਹੈ ਜੀ, ਛੋਟਾ ਜਿਹਾ ਹੀ ਲੱਗਿਆ ਹੋਇਆ, ਪੂਰਾ ਵਧੀਆ ਸ਼ਾਲ ਲੱਗਿਆ ਹੋਇਆ ਜੀ ਨਾਲ। ਆਹ ਲਓ, ਪੂਰਾ ਨਾਲ ਦੇ ਡਿਜ਼ਾਈਨ ਵਾਲਾ। ਰੇਟ ਇਹਦਾ ਵੀ ਸਾਢੇ ਛੇ ਸੌ ਕਰਤਾ ਜੀ, ਚਾਹੇ ਮੈਚਿੰਗ ਲਓ ਚਾਹੇ ਆਲ ਓਵਰ ਲਓ, ਸਾਢੇ ਛੇ ਸੌ ਰੁਪਏ ਦੇ ਵਿੱਚ। ਡਿਜ਼ਾਈਨਿੰਗ ਬਹੁਤ ਆਏ ਹੋਏ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ, ਚੈਨਲ ਨੂੰ ਲਾਈਕ ਕਰੋ। ਆ ਦੇਖੋ ਜੀ, ਸਾਰੇ ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਇਹ। ਸਾਢੇ ਛੇ ਸੌ ਰੁਪਏ ਦੇ ਵਿੱਚ ਫੈਂਸੀ ਸੂਟ ਹੈ, ਫੈਂਸੀ ਦੁਪੱਟੇ ਦੇ ਨਾਲ, ਸਰਦੀ ਵਾਲੀ ਵੈਰਾਈਟੀ ਹੈ ਜੀ। ਕਲਰ ਆ ਗਏ ਇਹਦੇ ਵਿੱਚ ਜੀ, ਬਿਲਕੁਲ ਨਾਲ ਸ਼ਾਲ ਦੇ ਨਾਲ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਬਿਲਕੁਲ ਸਰਦੀ ਵਾਲੀ ਨਵੀਂ ਵੈਰਾਈਟੀ ਆ ਚੁੱਕੀ ਹੈ ਜੀ।
ਡਿਜ਼ਾਈਨਿੰਗ ਦੇਖੀ ਚੱਲੋ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ। ਦੇਖੋ ਸ਼ਾਨਦਾਰ ਡਿਜ਼ਾਈਨ, ਕਿੰਨੇ ਸ਼ਾਨਦਾਰ ਡਿਜ਼ਾਈਨ ਹੈ ਜੀ। ਦੇਖੋ, ਸਲਵਾਰ ਦਾ ਕੱਪੜਾ ਆ ਗਿਆ ਇਹਦੇ ਨਾਲ, ਖੁੱਲਾ ਸ਼ਾਲ ਹੈ ਜੀ ਪੂਰਾ ਵਧੀਆ ਨਾਲ। ਸਾਢੇ ਛੇ ਸੌ ਦਾ ਕਰਤਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਭਰਾਵਾਂ ਦੀ ਹੱਟੀ ਦੇ ਉੱਤੇ ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ ਚੱਲੀ ਜਾਂਦੀ ਹੈਗੀ, ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ। ਆ ਦੇਖੋ ਜੀ ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਰੰਗ ਡਿਜ਼ਾਈਨ ਸਾਰੇ ਇਹਦੇ ਵਿੱਚ ਜੀ। ਰੰਗ ਡਿਜ਼ਾਈਨ ਤਾਂ ਜੀ ਬਹੁਤ ਆਏ ਹੋਏ ਜੀ ਇਹਦੇ ਵਿੱਚ, ਰੰਗ ਡਿਜ਼ਾਈਨ ਬਹੁਤ ਆਏ ਹੋਏ ਜੀ। ਕਿੰਨੇ ਸੋਹਣੇ ਡਿਜ਼ਾਈਨਿੰਗ ਆ ਗਈ ਜੀ। ਸਲਵਾਰ ਦਾ ਕੱਪੜਾ ਆ ਗਿਆ, ਆਹ ਸ਼ਾਲ ਆ ਗਿਆ ਜੀ ਨਾਲ। ਵਿਆਹ ਸ਼ਾਦੀਆਂ ਵਾਸਤੇ ਇਕੱਠੇ ਸੂਟ ਲੈਣੇ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਕਢਾਈ ਵਾਲੇ ਸੂਟ ਵੀ ਬਹੁਤ ਵਧੀਆ ਡਿਜ਼ਾਈਨਾਂ ਦੇ ਵਿੱਚ ਆਏ ਹੋਏ ਨੇ, ਸਾਡੇ ਕੋਲ ਸਾਰੀ ਵੈਰਾਈਟੀ ਆਈ ਹੋਈ ਹੈਗੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰੋਲੀ ਬੈਗ ਵਾਲੀ ਸਕੀਮ ਚਾਲੂ ਹੋ ਚੁੱਕੀ ਹੈ ਜੀ। ਸਪੈਸ਼ਲ ਮਿੱਲਾਂ ਬੰਨੀਓ, ਦਸ ਹਜ਼ਾਰ ਦਾ ਕੱਪੜਾ ਖਰੀਦੋ ਤੇ ਟਰੋਲੀ ਬੈਗ ਬਿਲਕੁਲ ਫ੍ਰੀ ਪਾਓ ਜੀ। ਪੂਰਾ ਵਧੀਆ ਵੱਡਾ ਚੌਦਾਂ ਪੰਦਰਾਂ ਸੌ ਦੇ ਰੇਟ ਦਾ ਟਰਾਲੀ ਬੈਗ ਹੈ ਜੀ। ਦਸ ਹਜ਼ਾਰ ਦਾ ਕੱਪੜਾ ਲਓ ਤੇ ਟਰੋਲੀ ਬੈਗ ਭਰ ਭਰ ਕੇ ਲੈ ਕੇ ਜਾਓ ਜੀ। ਇਹ ਸੂਟ ਹੈ ਜੀ ਸਾਢੇ ਛੇ ਸੌ ਦੇ ਵਿੱਚ, ਪਸ਼ਮੀਨੇ ਦਾ ਸੂਟ ਹੈ, ਪਸ਼ਮੀਨੇ ਦੇ ਸ਼ਾਲ ਦੇ ਨਾਲ ਹੈ, ਨਾਲ ਪੂਰਾ ਵਧੀਆ ਸ਼ਾਲ ਦੇ ਨਾਲ ਜੀ। ਸਾਢੇ ਛੇ ਸੌ ਦਾ ਜੀ ਸੇਲ ਮੇਲੇ ਦੇ ਉੱਤੇ। ਰੇਟ ਉਹੀ ਸਸਤੇ ਰੇਟ ਤੇ ਮਿਲਣੇ ਨੇ ਤੁਹਾਨੂੰ। ਟਰੋਲੀ ਬੈਗ ਬਿਲਕੁਲ ਫ੍ਰੀ ਹੈ ਜੀ। ਮਿੱਲਾਂ ਵਾਲੀ ਸਕੀਮ ਹੈ ਜੀ ਸਪੈਸ਼ਲ, ਉਹ ਸਪੈਸ਼ਲ ਆ ਮਿੱਲਾਂ ਵਾਲੀ ਸਕੀਮ ਹੈ ਜੀ। ਸਾਢੇ ਛੇ ਸੌ ਰੁਪਏ ਦਾ ਸੂਟ ਹੈ ਜੀ ਇਹ। ਆਹ ਲਓ ਜੀ, ਰੰਗ ਡਿਜ਼ਾਈਨ ਤਾਂ ਸਾਰੇ ਡਾਰਕ ਲਾਈਟ ਸਭ ਰੰਗ ਆ ਗਏ ਇਹਦੇ ਵਿੱਚ, ਬਹੁਤ ਰੰਗ ਡਿਜ਼ਾਈਨ ਆ ਗਏ ਜੀ। ਆਲ ਓਵਰ 'ਚ ਵੀ ਆ ਗਏ ਤੇ ਮੈਚਿੰਗ 'ਚ ਵੀ ਆ ਗਏ। ਸੂਟ ਲਓ ਜਿੰਨੇ ਮਰਜ਼ੀ ਜੀ, ਬਹੁਤ ਵੈਰਾਈਟੀ ਆ ਚੁੱਕੀ ਹੈ। ਆਹ ਦੇਖੋ, ਸ਼ਾਲ ਪੂਰਾ ਨਾਲ ਡਿਜ਼ਾਈਨ ਵਾਲਾ, ਪੂਰਾ ਸ਼ਾਨਦਾਰ ਕੁਆਲਿਟੀ ਹੈ ਜੀ। ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਸੂਟ ਭਰਾਵਾਂ ਦੀ ਹੱਟੀ ਦੇ ਉੱਤੇ, ਸਾਢੇ ਛੇ ਸੌ ਦੇ ਵਿੱਚ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰਾਂ ਦੇ ਮਾਲ ਹੈ ਜੀ। ਭਰਾਵਾਂ ਦੀ ਹੱਟੀ, ਬੱਸ ਸਟੈਂਡ ਰੋਡ, ਮੌੜ ਮੰਡੀ।